ਅਮਰੀਕਾ 'ਚ TikTok ਹੋਇਆ ਬੰਦ। ਚੀਨੀ ਐਪ ਤੇ ਅੱਧੀ ਰਾਤ ਨੂੰ ਵੱਡਾ ਫੈਸਲਾ। ਐਪਲ, ਗੂਗਲ ਸਟੋਰਾਂ ਤੋਂ ਹੋਇਆ ਗਾਇਬ। ਸਤਾਰਾਂ ਕਰੋੜ ਲੋਕਾਂ ਨੂੰ ਮਿਲਿਆ ਅਲਰਟ।
ਸਤਿ ਸ਼੍ਰੀ ਅਕਾਲ, ਮੈਂ ਕੀਮਤਪਾਲ ਕੌਰ ਤੇ ਤੁਸੀਂ ਵੇਖ ਰਹੇ ਹੋ dainiksavera। Bharat ਤੋਂ ਬਾਅਦ ਹੁਣ TikTok ਨੇ ਅਮਰੀਕਾ ਦੇ ਵਿੱਚ ਵੀ ਕੰਮ ਕਰਨਾ ਬੰਦ ਕਰ ਦਿੱਤਾ ਹੈ। ਪਾਬੰਦੀ ਤੋਂ ਬਾਅਦ ਐਪ ਨੇ ਸ਼ਨੀਵਾਰ ਦੇਰ ਰਾਤ ਅਮਰੀਕਾ ਦੇ ਵਿੱਚ ਕੰਮ ਕਰਨਾ ਬੰਦ ਕਰ ਦਿੱਤਾ ਅਤੇ ਐਪਲ ਅਤੇ ਗੂਗਲ ਪਲੇ ਸਟੋਰਾਂ ਤੋਂ ਗਾਇਬ ਹੋ ਗਿਆ। ਦਰਅਸਲ ਅੱਜ ਤੋਂ ਅਮਰੀਕਾ ਦੇ ਵਿੱਚ ਇੱਕ ਕਾਨੂੰਨ ਲਾਗੂ ਹੋਣ ਜਾ ਰਿਹਾ ਹੈ, ਜਿਸ ਦੇ ਤਹਿਤ ਸਤਾਰਾਂ ਕਰੋੜ ਅਮਰੀਕੀਆਂ ਦੁਆਰਾ ਵਰਤੀ ਜਾਂਦੀ ਇਸ ਐਪ ਨੂੰ ਬੰਦ ਕਰਨਾ ਜ਼ਰੂਰੀ ਹੈ। ਅਪ੍ਰੈਲ ਦੇ ਵਿੱਚ ਰਾਸ਼ਟਰਪਤੀ ਜੋ ਬਾਈਡਨ ਦੁਆਰਾ ਇੱਕ ਕਾਨੂੰਨ ਤੇ ਦਸਤਖਤ ਕੀਤੇ ਗਏ ਸਨ। ਇਹ ਕਾਨੂੰਨ ਅਮਰੀਕੀ ਕੰਪਨੀਆਂ ਨੂੰ ਚੀਨੀ ਮਾਲਕੀ ਵਾਲੇ ਸੋਸ਼ਲ ਮੀਡੀਆ ਪਲੇਟਫਾਰਮਾਂ ਦੀ ਮੇਜ਼ਬਾਨੀ ਕਰਨ ਤੋਂ ਰੋਕਦਾ ਹੈ, ਜਦੋਂ ਤੱਕ ਕਿ ਇਹ ਆਪਣੇ ਆਪ ਨੂੰ ਕਿਸੇ ਅਮਰੀਕੀ ਕੰਪਨੀ ਜਾਂ ਇਸ ਦੇ ਸਹਿਯੋਗੀਆਂ ਨੂੰ ਨਹੀਂ ਵੇਚਦੇ। ਅੱਧੀ ਰਾਤ ਨੂੰ ਮਿਲਿਆ ਅਲਰਟ। ਜਦੋਂ ਐਪ ਨੂੰ ਬੰਦ ਕੀਤਾ ਗਿਆ, ਐਪ ਯੂਜ਼ਰਸ ਨੂੰ ਰਾਤ ਦਸ ਪੰਤਾਲੀ ਤੇ ਇੱਕ ਸੁਨੇਹਾ ਮਿਲਿਆ ਕਿ ਅਮਰੀਕਾ ਦੇ ਵਿੱਚ TikTok ਤੇ ਪਾਬੰਦੀ ਲਾਉਣ ਵਾਲਾ ਕਾਨੂੰਨ ਲਾਗੂ ਹੋ ਗਿਆ। ਇਸ ਦਾ ਮਤਲਬ ਹੈ ਕਿ ਤੁਸੀਂ ਇਸ ਸਮੇਂ TikTok ਦੀ ਵਰਤੋਂ ਨਹੀਂ ਕਰ ਸਕਦੇ। ਪਰ ਅਸੀਂ ਖੁਸ਼ਕਿਸਮਤ ਹਾਂ ਕਿ ਰਾਸ਼ਟਰਪਤੀ ਟਰੰਪ ਨੇ ਸੰਕੇਤ ਦਿੱਤਾ ਹੈ ਕਿ ਉਹ ਅਹੁਦਾ ਸੰਭਾਲਣ ਤੋਂ ਬਾਅਦ TikTok ਨੂੰ ਮੁੜ ਚਾਲੂ ਕਰਨ ਦੇ ਹੱਲ ਤੇ ਸਾਡੇ ਨਾਲ ਕੰਮ ਕਰਨਗੇ। ਸਾਡੇ ਨਾਲ ਜੁੜੇ ਰਹੋ। ਤੁਹਾਨੂੰ ਦੱਸ ਦਈਏ ਕਿ TikTok ਦੇ ਨਾਲ-ਨਾਲ ਵੀਡੀਓ ਐਡੀਟਿੰਗ ਐਪ CapCut ਅਤੇ ਲਾਈਫਸਟਾਈਲ ਸੋਸ਼ਲ ਐਪ Lemon eight ਸਮੇਤ ByteDance ਦੀਆਂ ਮਲਕੀਅਤ ਵਾਲੇ ਹੋਰ ਵੀ ਐਪਸ ਨੂੰ ਸ਼ਨੀਵਾਰ ਦੇਰ ਰਾਤ ਤੱਕ ਅਮਰੀਕਾ ਦੇ ਵਿੱਚ BAN ਕਰ ਦਿੱਤਾ ਗਿਆ ਹੈ। TikTok ਨੂੰ ਟਰੰਪ ਤੋਂ ਰਾਹਤ ਦੀ ਉਮੀਦ। ਐਪ ਅਤੇ ਹੋਰ ਸੰਬੰਧਿਤ ਸੇਵਾਵਾਂ ਜਿਵੇਂ ਕਿ CapCut ਨੂੰ Google Play ਅਤੇ App Store ਤੋਂ ਵੀ ਹਟਾ ਦਿੱਤਾ ਗਿਆ ਹੈ। ਬਾਈਡਨ ਪ੍ਰਸ਼ਾਸਨ ਨੇ TikTok ਨੂੰ ਤੁਰੰਤ ਬੰਦ ਕਰਨ ਤੋਂ ਇਨਕਾਰ ਕਰ ਦਿੱਤਾ ਸੀ, ਪਰ ਕੰਪਨੀ ਨੇ ਕਾਨੂੰਨੀ ਸਮੱਸਿਆਵਾਂ ਤੋਂ ਬਚਣ ਲਈ ਇਸ ਨੂੰ ਬੰਦ ਕਰ ਦਿੱਤਾ ਹੈ। ਟਰੰਪ ਨੇ TikTok ਤੇ ਪਾਬੰਦੀ ਲਾਉਣ ਲਈ ਨੱਬੇ ਦਿਨਾਂ ਦਾ ਸਮਾਂ ਦੇਣ ਦੀ ਸੰਭਾਵਨਾ ਪ੍ਰਗਟਾਈ ਹੈ। ਕੰਪਨੀ ਨੇ ਕਿਹਾ ਹੈ ਕਿ ਡੋਨਾਲਡ ਟਰੰਪ ਨੇ ਦਿਨ ਦੇ ਸ਼ੁਰੂਆਤ 'ਚ ਕਿਹਾ ਸੀ ਕਿ ਉਹ ਸੋਮਵਾਰ ਨੂੰ ਅਹੁਦਾ ਸੰਭਾਲਣ ਤੋਂ ਬਾਅਦ TikTok ਨੂੰ ਪਾਬੰਦੀ ਤੋਂ ਨੱਬੇ ਦਿਨਾਂ ਦੀ ਛੋਟ ਦੇ ਸਕਦੇ ਹਨ। ਤੁਹਾਨੂੰ ਦੱਸ ਦਈਏ ਕਿ TikTok ਚੀਨੀ ਕੰਪਨੀ ByteDance ਦੀ ਮਲਕੀਅਤ ਹੈ ਤੇ ByteDance ਤੇ ਮਲਕੀਅਤ ਵਾਲੇ ਹੋਰ ਵੀ ਕਈ ਐਪਸ ਅਮਰੀਕਾ ਦੇ ਵਿੱਚ ਦੇਰ ਰਾਤ BAN ਕਰ ਦਿੱਤੇ ਗਏ ਨੇ। TikTok ਤੋਂ ਹੈ ਖਤਰਾ।
ਅਮਰੀਕੀ ਸੰਸਦਾ ਨੇ ਕਿਹਾ ਕਿ TikTok ਤੇ ਚੀਨ ਨਾਲ ਸੰਬੰਧਿਤ ਅਤੇ ਵੱਡੀ ਮਾਤਰਾ ਦੇ ਵਿੱਚ ਡੇਟਾ ਤੱਕ ਇਸ ਦੀ ਪਹੁੰਚ ਰਾਸ਼ਟਰੀ ਸੁਰੱਖਿਆ ਲਈ ਖਤਰਾ ਹੈ। C N N ਦੀ ਰਿਪੋਰਟ ਦੇ ਅਨੁਸਾਰ ਬਹੁਤ ਸਾਰੇ ਪਰਿਵਾਰਕ ਅਤੇ ਕਾਰੋਬਾਰ ਪੂਰੀ ਤਰ੍ਹਾਂ TikTok ਤੇ ਨਿਰਭਰ ਹਨ, ਪਰ ਉਹ ਜਲਦੀ ਹੀ ਇਸ ਨੂੰ ਆਪਣੇ ਫੋਨਾਂ ਤੋਂ ਹਟਾ ਦੇਣਗੇ। ਹਾਲਾਂਕਿ ਲੋਕਾਂ ਨੂੰ ਉਮੀਦ ਹੈ ਕਿ ਐਪ ਸ਼ਾਇਦ ਪਾਬੰਦੀ ਲੱਗਣ ਤੋਂ ਬਚ ਜਾਵੇਗੀ। ਹਾਲਾਂਕਿ ਟਰੰਪ ਨੇ ਆਪਣੇ ਪਹਿਲੇ ਕਾਰਜਕਾਲ ਦੌਰਾਨ TikTok ਤੇ ਪਾਬੰਦੀ ਲਾਉਣ ਦੀ ਵਕਾਲਤ ਵੀ ਕੀਤੀ ਸੀ। ਤਾਂ ਦੱਸ ਦਈਏ ਕਿ ਹੁਣ ਜਿੱਥੇ ਪਹਿਲਾਂ ਭਾਰਤ ਦੇ ਵਿੱਚ TikTok ਨੂੰ BAN ਕੀਤਾ ਗਿਆ ਸੀ, ਉੱਥੇ ਹੀ ਹੁਣ ਅਮਰੀਕਾ ਦੇ ਵਿੱਚ ਵੀ TikTok ਨੂੰ BAN ਕਰ ਦਿੱਤਾ ਗਿਆ ਹੈ। ਕਈ ਹੋਰ ਐਪਸ ਵੀ CapCut ਸਣੇ ਜਿਹੜੀਆਂ ਨੇ ਅਮਰੀਕਾ ਦੇ ਵਿੱਚ BAN ਕਰ ਦਿੱਤੀਆਂ ਗਈਆਂ ਨੇ, ਪਰ ਹਾਲੇ ਵੀ ਡੋਨਲਡ ਟਰੰਪ ਦੇ ਨਾਲ-ਨਾਲ ਇਸ ਐਪ ਦੇ ਮੁੜ ਆਉਣ ਦੀ ਸੰਭਾਵਨਾ ਕਿਤੇ ਨਾ ਕਿਤੇ ਹੈ।